ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਹਲਕੇ ਘਨੌਰ ਦੇ ਪਿੰਡ ਕਾਂਮੀ ਖੁਰਦ ਦੇ ਵਿੱਚ ਇੱਕ ਅੱਜ ਸਰਕਾਰ ਆਪ ਦੇ ਦੁਆਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਨਾਲ D C Patiala, D D P O Patiala, S D M Rajpura, ਤਹਿਸੀਲਦਾਰ ਰਾਜਪੁਰਾ, ਘਨੌਰ, ਡੀਐਸਪੀ ਸਾਹਿਬ ਤੇ ਸਾਰਾ ਸਾਡੇ ਬਲਾਕ ਪ੍ਰਧਾਨ, ਸਰਕਲ ਪ੍ਰਧਾਨ, ਆਮ ਆਦਮੀ ਪਾਰਟੀ ਦੇ ਸਾਰੇ ਮੈਂਬਰ ਸਾਹਿਬਾਨ, ਸਾਰੇ ਡਿਪਾਰਟਮੈਂਟਾਂ ਨੂੰ ਨਾਲ ਲੈ ਕੇ ਇੱਕ ਮੰਚ ਦੇ ਉੱਤੇ ਇਕੱਠਾ ਕਰਕੇ ਮੌਕੇ ਦੇ ਉੱਤੇ ਸਾਰੀਆਂ ਮੁਸ਼ਕਲਾਂ ਸੁਣਨੀਆਂ ਤੇ ਹੱਲ ਕਰਨੀਆਂ। ਪਿੰਡ ਕਾਂਮੀ ਖੁਰਦ ਜੰਡ ਮੰਗੌਲੀ, ਇਹ ਪਿਛਲੇ ਸਾਲ ਲੋ ਸਿੰਬਲੀ, ਇਹ ਪਿਛਲੇ ਸਾਲ ਦਾ ਜਿਹੜਾ ਫਲੱਡ ਦੇ ਵਿੱਚ ਸਾਡਾ ਨੁਕਸਾਨ ਹੋਇਆ ਸੀ, ਸੜਕਾਂ ਦਾ ਨੁਕਸਾਨ ਹੋਇਆ ਸੀ। ਅੱਜ ਅਸੀਂ ਮੌਕਾ ਵੀ ਰੱਖਿਆ। ਹੁਣ ਇੱਕ ਪ੍ਰਾਈਵੇਟ ਜਿਹੜਾ ਨੱਕਾ ਖੁੱਲਿਆ ਸੀ, ਕਿਉਂਕਿ ਆਪਣੇ ਨਾ ਕਈ ਨੱਕੇ ਜਿਹੜੇ ਨੇ ਬੰਦੇ ਨੇ ਪ੍ਰਾਈਵੇਟ ਖੇਤਾਂ ਦੇ ਵਿੱਚ ਲੱਗੇ ਆ। ਜਿਹੜੇ ਸਰਕਾਰੀ ਖੇਤਾਂ 'ਚ ਲੱਗੇ ਸੀ, ਉਹਨਾਂ ਦੇ ਟੈਂਡਰ ਹੋ ਕੇ ਕੰਮ ਚੱਲਦਾ ਪਿਆ, ਬੰਦ ਹੋ ਗਏ। ਇੱਕ ਦੋ ਪ੍ਰਾਈਵੇਟ ਰਹਿੰਦਾ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਡੀਸੀ ਸਾਹਿਬ ਤੋਂ ਫੰਡ ਲੈ ਕੇ ਜਾਂ ਆਪਾਂ ਪੰਚਾਇਤ ਦੇ ਜ਼ਰੀਏ ਦੇ ਨਾਲ ਆਪਾਂ ਉਹਨਾਂ ਨੂੰ ਵੀ ਜਲਦੀ ਬੰਦ ਕਰ ਦਿੰਦੇ ਹਾਂ। ਕੁਝ ਸੜਕਾਂ ਦਾ ਕੰਮ ਹੈ। ਸੋ ਸਾਰੇ ਡਿਪਾਰਟਮੈਂਟਾਂ ਨੂੰ ਨਾਲ ਲੈ ਕੇ ਅੱਜ ਕਾਂਮੀ ਖੁਰਦ ਦੇ ਵਿੱਚ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ, ਕੁਝ ਮੌਕੇ ਤੇ ਹੱਲ ਹੋ ਗਈਆਂ, ਕੁਝ ਜਿਹੜਾ ਡਾਟਾ ਅਸੀਂ ਨਾਲ ਕਲੈਕਟ ਕੀਤਾ। ਉਹਦੇ ਵਿੱਚ ਅੱਜ ਡੀ ਸਾਹਿਬ ਨਾਲ ਗੱਲ ਹੁੰਦੀ ਸੀ ਵੀ ਇੱਕ ਬਹੁਤ ਵੱਡਾ ਇਸ਼ੂ ਆ ਜਿਹੜਾ ਆਧਾਰ ਕਾਰਡ ਤੇ ਵੋਟ ਕਾਰਡ ਦੀ ਜਨਮ ਤਰੀਕ ਆ, ਉਹ ਮੈਚ ਨਹੀਂ ਕਰਦੀ। ਲੋਕ ਜਿਹੜੇ ਉਹ ਵਾਂਝੇ ਰਹਿ ਜਾਂਦੇ ਆ ਪੈਨਸ਼ਨ ਦੇ ਬੈਨੀਫਿਟ ਲੈਣ ਤੋਂ। ਸੋ ਇਹਦਾ ਵੀ ਜਲਦੀ ਹੱਲ ਆਪਾਂ ਕੋਈ ਵੀ ਜ਼ਿਲ੍ਹਾ ਲੈਵਲ ਤੇ ਆਪਾਂ ਬੈਠ ਕੇ ਇੱਕ ਹੱਲ ਕੱਢਾਂਗੇ, ਚਾਹੇ ਐਫੀਡੇਵਿਟ ਦੇ ਜ਼ਰੀਏ ਕੱਢੀਏ, ਚਾਹੇ ਮਾਨ ਸਾਹਿਬ ਤੋਂ ਕੋਈ ਨਾ ਕੋਈ ਦਿਸ਼ਾ ਨਿਰਦੇਸ਼ ਲੈ ਕੇ, ਮੁੱਖ ਮੰਤਰੀ ਪੰਜਾਬ ਤੋਂ ਲੈ ਕੇ, ਵੀ ਇਹ ਜਿਹੜਾ ਬਹੁਤ ਸਾਰੇ ਲੋਕ ਕਈ ਵਾਰੀ ਵਾਂਝੇ ਰਹਿ ਜਾਂਦੇ ਨੇ ਰਾਸ਼ਨ ਕਾਰਡਾਂ ਦੇ ਜਿਹੜੇ ਨਵੇਂ ਪੋਰਟਲਾਂ ਦੇ ਉੱਤੇ ਨਾਂ ਚੜ੍ਹਨੇ ਨੇ, ਜਾਂ ਲੇਬਰ ਡਿਪਾਰਟਮੈਂਟ ਨੇ ਨਵੀਆਂ ਕਾਪੀਆਂ ਬਣਨੀਆਂ ਨੇ, ਉਹ ਅਕਾਊਂਟਾਂ ਦੇ ਨਾਲ ਅਟੈਚ ਹੋਣੀਆਂ ਨੇ ਜਾਂ ਉਹਨਾਂ ਨੂੰ ਅਪਡੇਟ ਕਰਨਾ। ਸੋ ਨਿੱਕੇ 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 ਜਿਹੜੇ ਇਸ਼ੂ ਨੇ, ਉਹ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਹੁੰਦੀ ਆ, ਕੰਮ ਛੱਡ ਕੇ ਲੋਕ ਜਾਂਦੇ ਨੇ। ਸੋ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਕੀਤਾ ਤੇ ਮੈਂ ਹਲਕਾ ਘਨੌਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਗਲਾ ਕੈਂਪ ਜਿਹੜਾ ਅਸੀਂ ਲਾਵਾਂਗੇ, ਉਹਨੂੰ ਪ੍ਰੋਪਰ ਮੁਨਿਆਦੀ ਕਰਕੇ ਪੰਜ ਸੱਤ ਦਸ ਪਿੰਡਾਂ ਦੇ ਵਿੱਚ ਲਿਖ ਕੇ ਪ੍ਰੋਪਰ ਵੀ ਅਸੀਂ ਕਿਹੜੇ-ਕਿਹੜੇ ਕੰਮ, ਅਸੀਂ ਸਾਰੇ ਡਿਪਾਰਟਮੈਂਟਾਂ ਤੋਂ ਸ਼ੋਰਟੀ ਲੈ ਲੈਣੀ ਹੈ ਵੀ ਅਸੀਂ ਜਿੰਨੇ ਵੀ ਕੰਮ ਜਿਹੜੇ ਨੇ, ਸੌ ਦੇ ਕਰੀਬ ਕੰਮ ਆ ਜਿਹੜੇ ਅਸੀਂ ਮੌਕੇ ਦੇ ਉੱਤੇ ਹੱਲ ਕਰਾਂਗੇ। ਸੋ ਹੋ ਸਕਦਾ ਅਸੀਂ ਅਗਲੇ ਕੈਂਪਾਂ ਦੇ ਵਿੱਚ ਇਸ ਤੋਂ ਜ਼ਿਆਦਾ ਤਿਆਰੀ ਦੇ ਨਾਲ ਪੰਪਲੇਟ ਵੰਡ ਕੇ, ਮੁਨਿਆਦੀ ਕਰਕੇ, ਦੱਸ ਕੇ ਪ੍ਰੋਪਰ ਅਸੀਂ ਦੋ ਤਿੰਨ ਦਿਨ ਪਹਿਲਾਂ ਦੱਸਾਂਗੇ ਅਗਲੇ ਕੈਂਪਾਂ ਦੇ ਵਿੱਚ। ਅੱਜ ਜਿਹੜਾ ਪਹਿਲਾ ਕੈਂਪ ਸੀ, ਇਹਦੇ ਵਿੱਚ ਜੋ ਸਾਡਾ ਤਜਰਬਾ ਰਿਹਾ, ਐਕਸਪੀਰੀਅੰਸ ਰਿਹਾ, ਉਹ ਅੱਗੇ ਲੈ ਕੇ ਜਾਵਾਂਗੇ। ਸੋ ਹਲਕਾ ਘਨੌਰ ਦੇ ਸਾਰੇ ਹੀ ਬਲਾਕ ਪ੍ਰਧਾਨਾਂ ਦਾ, ਸਰਕਲ ਪ੍ਰਧਾਨਾਂ ਦਾ, ਡੀਸੀ ਸਾਹਿਬ ਦੇ ਨਾਲ ਜਿੰਨੇ ਵੀ ਪ੍ਰਸ਼ਾਸਨ ਆਇਆ, ਸੈਕਟਰੀ ਸਾਹਿਬਾਨ, ਬੀਡੀਓ ਸਾਹਿਬਾਨ, ਤਹਿਸੀਲਦਾਰ, ਸਾਰੇ ਪੁਲਿਸ ਵਾਲੇ ਸਾਡੇ ਭਰਾ, ਉਹਨਾਂ ਸਾਰਿਆਂ ਦਾ ਵੀ ਧੰਨਵਾਦ। ਤੇ ਮਾਨ ਸਾਹਿਬ ਦੀ ਦੇਖ ਰੇਖ ਦੇ ਥੱਲੇ ਪੰਜਾਬ ਜਿਹੜਾ ਉਹ ਵੱਧ ਫੁੱਲ ਰਿਹਾ। ਸੋ ਮੀਡੀਆ ਵਾਲਿਆਂ ਸਾਰੇ ਭਰਾਵਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।